N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਆਮ ਆਦਮੀ ਪਾਰਟੀ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ ਹੈ ਤੇ ਇੱਕ ਤੋਂ ਬਾਅਦ ਇੱਕ ਲੀਡਰ ਨੇ ਅਸਤੀਫਾ ਦੇ ਦਿੱਤਾ ਹੈ। ਤਾਂ ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਵੱਲੋਂ ਵੱਖ-ਵੱਖ ਸੂਬਿਆਂ ਵਿੱਚ ਜਾ ਕੇ ਪਾਰਟੀ ਦਾ ਪ੍ਰਚਾਰ ਕੀਤਾ ਜਾ ਰਿਹਾ, ਪਰ ਉੱਥੇ ਹੀ ਹੁਣ ਵੱਡਾ ਕਿਤੇ ਨਾ ਕਿਤੇ ਝਟਕਾ ਜਿਹੜਾ ਪਾਰਟੀ ਨੂੰ ਲੱਗਦਾ ਦਿਖਾਈ ਦੇ ਰਿਹਾ। ਜਿੱਥੇ ਇੱਕ ਪਾਸੇ ਦੇਖਿਆ ਗਿਆ ਹੈ ਕਿ ਦਿੱਲੀ ਵਿੱਚ ਕੌਂਸਲਰ ਦੀਆਂ ਜਿਹੜੀ ਚੋਣਾਂ ਹੋਈਆਂ ਸੀ ਅਤੇ ਉਸ ਵਿੱਚ ਮੇਅਰ ਚੁਣਿਆ ਗਿਆ ਅਤੇ ਮੇਅਰ ਹੈ ਜਿਹੜਾ ਉਹ ਬੀਜੇਪੀ ਪਾਰਟੀ ਵੱਲੋਂ ਬਣਾ ਲਿਆ ਗਿਆ। ਤਾਂ ਇਸ ਸਭ ਦੇ ਦਰਮਿਆਨ ਹੁਣ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਵੀ ਝਟਕੇ ਲੱਗਦੇ ਨਜ਼ਰ ਆ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦੇ ਤੇਰਾਂ ਕੌਂਸਲਰਾਂ ਨੇ ਬਾਗੀ ਸੁਰਾਂ ਜਿਹੜੀਆਂ ਚੱਕੀਆਂ ਨੇ ਤੇ ਆਮ ਆਦਮੀ ਪਾਰਟੀ 'ਚ ਬਗਾਵਤ ਹੈ ਉੱਠਦੀ ਹੋਈ ਨਜ਼ਰ ਆਈ ਹੈ ਕਿ ਤੇਰਾਂ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਹੇਮਚੰਦ ਗੋਇਲ ਦੀ ਅਗਵਾਈ ਵਿੱਚ ਨਵਾਂ ਮੋਰਚਾ ਜਿਹੜਾ ਬਣਾਉਣ ਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ। ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਪੰਜਾਬ ਵਿੱਚ ਜਿੱਥੇ ਜਿਮਨੀ ਚੋਣ ਹੋਣ ਜਾ ਰਹੀ ਹੈ ਲੁਧਿਆਣਾ 'ਚ, ਤਾਂ ਦੂਜੇ ਪਾਸੇ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਵੱਡਾ ਝਟਕਾ ਜਿਹੜਾ ਆਪ ਨੂੰ ਲੱਗਦਾ ਦਿਖਾਈ ਦੇ ਰਿਹਾ। ਜਿੱਥੇ ਹਾਲੇ ਚੋਣ ਦਾ ਐਲਾਨ ਹੋਣਾ ਬਾਕੀ ਹੈ, ਤਾਂ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਪ੍ਰਚਾਰ ਵੱਡੇ ਪੱਧਰ ਤੇ ਚੱਲ ਰਿਹਾ ਅਤੇ ਅਜਿਹੇ ਵਿੱਚ ਦਿੱਲੀ ਵਿੱਚ ਜਿੱਥੇ ਆਪ ਨੂੰ ਵੱਡੀ ਹਾਰ ਦਾ ਸਾਹਮਣਾ ਜਿਹੜਾ ਵਿਧਾਨ ਸਭਾ ਚੋਣਾਂ ਵਿੱਚ ਕਰਨਾ ਪਿਆ, ਤਾਂ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਪਾਰਟੀ ਖਿਲਰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਪਾਰਟੀ ਦੇ ਕਈ ਦਿੱਗਜ ਲੀਡਰ ਪਾਰਟੀ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਰਟੀ ਆਏ ਦਿਨ ਕਿਤੇ ਨਾ ਕਿਤੇ ਖੇਰੂ ਖੇਰੂ ਹੁੰਦੀ ਨਜ਼ਰ ਆ ਰਹੀ ਹੈ। ਜਿਸ ਦਾ ਹੁਣ ਇਹ ਨਤੀਜਾ ਸਾਹਮਣੇ ਆਇਆ ਹੈ ਕਿ ਤੇਰਾਂ ਕੌਂਸਲਰਾਂ ਨੇ ਆਪ ਨੂੰ ਅਲਵਿਦਾ ਕਹਿ ਦਿੱਤਾ ਅਤੇ ਨਵਾਂ ਮੋਰਚਾ ਬਣਾਉਣ ਦੀ ਜਿਹੜੀ ਆ ਤਿਆਰੀ ਕੀਤੀ ਗਈ ਹੈ। ਤੇ ਜਿੱਥੇ ਇੱਕ ਪਾਸੇ ਦੇਖਿਆ ਗਿਆ ਹੈ ਕਿ ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਉਂਦੀ ਹੈ ਤੇ ਇਸ ਤਰੀਕੇ ਨਾਲ ਤੇਜ਼ੀ ਨਾਲ ਕੰਮ ਕਰਦੀ ਹੈ ਕਿ ਦੇਸ਼ ਵਿੱਚ ਦਿੱਲੀ ਵਿੱਚ ਲਗਾਤਾਰ ਤਿੰਨ ਵਾਰ ਸਰਕਾਰ ਬਣਾਉਂਦੀ ਹੈ ਅਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਫਿਰ ਪੰਜਾਬ 'ਚ ਵੀ ਜਿਹੜੇ ਆ ਕੁਝ ਸਮੇਂ ਵਿੱਚ ਹੀ ਵੱਡੇ ਪੱਧਰ ਤੇ ਜਿੱਤ ਦਰਜ ਕੀਤੀ ਜਾਂਦੀ ਹੈ। ਪਰ ਜਿਵੇਂ ਹੀ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ, ਤਾਂ ਉਸ ਤੋਂ ਬਾਅਦ ਪਾਰਟੀ ਆਪੇ ਤੋਂ ਦੂਰ ਹੁੰਦੀ ਨਜ਼ਰ ਆ ਰਹੀ ਹੈ ਕਿ ਇੱਕ ਤੋਂ ਬਾਅਦ ਇੱਕ ਝਟਕਾ ਲੱਗ ਰਿਹਾ। ਤਾਂ ਹੁਣ ਤੇਰਾਂ ਕੌਂਸਲਰਾਂ ਨੇ ਅਲਵਿਦਾ ਕੀਤਾ ਹੈ ਪਾਰਟੀ ਨੂੰ ਤੇ ਉੱਥੇ ਹੀ ਹੁਣ ਜਿਹੜੇ ਆ ਨਵਾਂ ਮੋਰਚਾ ਵੀ ਬਣਾਉਣ ਦੀਆਂ ਤਿਆਰੀਆਂ ਦੀ ਚੱਲ ਰਹੀਆਂ ਨੇ। ਤੇ ਅਜਿਹੇ ਵਿੱਚ ਇਹ ਕਿਤੇ ਨਾ ਕਿਤੇ ਝਟਕਾ ਜਿਹੜਾ ਪਾਰਟੀ ਨੂੰ ਲੱਗਦਾ ਦਿਖਾਈ ਦੇ ਰਿਹਾ, ਜਿੱਥੇ ਕੇਜਰੀਵਾਲ ਵੱਡੇ ਪੱਧਰ ਤੇ ਮਿਹਨਤ ਕਰ ਰਹੇ ਨੇ ਪਾਰਟੀ ਨੂੰ ਚਲਾਉਣ ਦੇ ਲਈ, ਪਾਰਟੀ ਨੂੰ ਬਣਾਈ ਰੱਖਣ ਦੇ ਲਈ, ਤਾਂ ਦੂਜੇ ਪਾਸੇ ਆਪਣੇ ਹੀ ਦਿੱਲੀ ਵਿੱਚ ਜਿਹੜੇ ਆ ਉਹ ਸਿਆਸੀ ਜ਼ਮੀਨ ਹੈ ਜਿਹੜੀ ਪਾਰਟੀ ਖੋਂਦੀ ਹੋਈ ਦਿਖਾਈ ਦੇ ਰਹੀ ਹੈ ਕਿ ਹੁਣ ਤੇਰਾਂ ਕੌਂਸਲਰ ਆ ਜਿਹੜੇ ਉਹ ਅਲਵਿਦਾ ਕਹਿ ਗਏ ਨੇ ਪਾਰਟੀ ਨੂੰ ਤੇ ਜਲਦ ਹੀ ਕੋਈ ਨਵੇਂ ਮੋਰਚੇ ਦਾ ਐਲਾਨ ਵੀ ਹੋ ਸਕਦਾ। ਜੇਕਰ ਦੇਖਿਆ ਜਾਵੇ ਕਿ ਆਮ ਆਦਮੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਵਿਕਾਸ ਕਾਰਜਾਂ ਦਾ ਜਿਹੜਾ ਜਿਹੜੇ ਆ ਵੱਡੇ ਦਾਅਵੇ ਵੀ ਠੋਕੇ ਗਏ ਤੇ ਵੱਡੇ ਵਿਕਾਸ ਕਾਰਜ ਨੂੰ ਲੈ ਕੇ ਵੱਡੇ ਜਿਹੜੇ ਆ ਪੋਸਟਰ ਬੈਨਰ ਵੀ ਲੱਗੇ ਆ, ਤੇ ਉੱਥੇ ਹੀ ਇਸ ਦੇ ਸਭ ਦਰਮਿਆਨ ਤਾਂ ਇਹ ਵੱਡਾ ਝਟਕਾ ਵੀ ਲੱਗ ਗਿਆ ਕਿ ਤੇਰਾਂ ਕੌਂਸਲਰ ਆ ਜਿਹੜੇ ਉਹ ਪਾਰਟੀ ਨੂੰ ਅਲਵਿਦਾ ਕਹਿ ਕੇ ਨਵਾਂ ਮੋਰਚਾ ਬਣਾਉਣ ਦੇ ਤਿਆਰੀ ਖਿੱਚ ਰਹੇ ਨੇ। ਤਾਂ ਉੱਥੇ ਜੇਕਰ ਗੱਲ ਕਰੀਏ ਕਿ ਦਿੱਲੀ ਵਿੱਚ ਵੱਡੇ ਪੱਧਰ ਤੇ ਵਿਕਾਸ ਜਿੱਥੇ ਕੇਜਰੀਵਾਲ ਦੇ ਕਹਿਣ ਅਨੁਸਾਰ ਦੇਖਣ ਨੂੰ ਮਿਲਿਆ, ਤਾਂ ਦੂਜੇ ਪਾਸੇ ਹੁਣ ਪਾਰਟੀ ਆਪਾ ਖੋਂਦੀ ਹੋਈ ਨਜ਼ਰ ਆ ਰਹੀ ਹੈ ਕਿ ਆਪਣੇ ਹੀ ਲੀਡਰ ਪਾਰਟੀ ਤੋਂ ਦੂਰ ਹੋ ਰਹੇ ਨੇ, ਕਿ ਤੇਰਾਂ ਕੌਂਸਲਰ ਪਾਰਟੀ ਨੂੰ ਛੱਡ ਕੇ ਨਵਾਂ ਮੋਰਚਾ ਬਣਾਉਣ ਦੀਆਂ ਤਿਆਰੀਆਂ 'ਚ ਲੱਗੇ ਹੋਏ ਨੇ। ਤਾਂ ਕਿਤੇ ਨਾ ਕਿਤੇ ਵੱਡਾ ਝਟਕਾ ਲੱਗਿਆ ਹੈ ਤੇ ਉੱਥੇ ਹੀ ਹੇਮਚੰਦ ਗੋਇਲ ਦੀ ਅਗਵਾਈ ਵਿੱਚ ਨਵਾਂ ਮੋਰਚਾ ਜਲਦ ਉਸ ਦਾ ਐਲਾਨ ਹੋ ਸਕਦਾ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਸੀਨੀਅਰ ਲੀਡਰਾਂ ਦੇ ਜਿਹੜਾ ਵਿਹਾਵ ਆ ਜਿਹੜਾ ਉਹ ਵਰਤ ਵਰਤਾਓ ਆ ਜਿਹੜਾ ਉਹ ਸਹੀ ਨਹੀਂ ਹੈ, ਜਿਸ ਦੇ ਚੱਲਦਿਆਂ ਇਹ ਫੈਸਲਾ ਜਿਹੜਾ ਕੌਂਸਲਰਾਂ ਨੂੰ ਲੈਣਾ ਪਿਆ ਕਿ ਪਾਰਟੀ ਨੂੰ ਅਲਵਿਦਾ ਕਿਹਾ ਗਿਆ। ਤੇ ਉੱਥੇ ਹੀ ਇਹੀ ਕੌਂਸਲਰ ਵੀਹ ਸੌ ਬਾਈ ਵਿੱਚ ਜਿਹੜੇ ਆ ਆਮ ਆਦਮੀ ਪਾਰਟੀ ਵੱਲੋਂ ਚੁਣੇ ਗਏ ਸੀ, ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣਾਂ ਲੜੀਆਂ, ਪਰ ਅੱਜ ਉਹ ਸਮਾਂ ਆਇਆ ਕਿ ਇਹਨਾਂ ਜਿਹੜੇ ਆ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਛੱਡਿਆ। ਤਾਂ ਦੇਖਣਾ ਹੋਏਗਾ ਕਿ ਹੁਣ ਕਿਸ ਤਰੀਕੇ ਨਾਲ ਪਾਰਟੀ ਆਪਣੇ ਆਪ ਨੂੰ ਮੁੜ ਤੋਂ ਜਿਹੜਾ ਪੈਰਾਂ ਸਿਰ ਖੜਾ ਕਰ ਪਾਏਗੀ।